ਸਾਰੇ ਭੈਣਾਂ ਭਰਾਵਾਂ ਨੂੰ ਜੈ ਮਸੀਹ ਦੀ। ਮੈਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਧੰਨਵਾਦ ਦੀ ਭੇਟਾ ਚੜਾਉਣੀ ਆ ਕਿ ਪਰਮੇਸ਼ਵਰ ਨੇ ਅੱਜ ਸਾਨੂੰ ਨਵਾਂ ਦਿਨ ਦਿੱਤਾ। ਹਾਲੇਲੂਇਆ। ਤੇ ਆਓ ਅਸੀਂ ਵਚਨ ਦੇ ਵਿੱਚੋਂ ਦੇਖਦੇ ਹਾਂ ਜ਼ਬੂਰਾਂ ਦੀ ਕਿਤਾਬ ਤੇ ਉਹਦਾ ਚੁਰਾਨਵੇਂ number chapter, Book of Psalm, chapter number ninety-four and verse number eleven। ਜ਼ਬੂਰਾਂ ਦੀ ਕਿਤਾਬ ਚੁਰਾਨਵੇਂ ਨੰਬਰ ਅਧਿਆਇ ਤੇ ਉਹਦੀ ਗਿਆਰਾਂ ਨੰਬਰ ਪੰਕਤੀ ਦੇ ਵਿੱਚ ਆਪਾਂ ਦੇਖਦੇ ਹਾਂ, ਯਹੋਵਾ ਆਦਮੀ ਦੀਆਂ ਸੋਚਾਂ ਨੂੰ ਜਾਣਦਾ ਹੈ, ਭਈ ਉਹ ਅਵਿਰਥੀਆਂ ਹਨ। ਹੇ ਯਹੋਵਾ, ਧੰਨ ਹੈ ਉਹ ਪੁਰਖ ਜਿਹਨੂੰ ਤੂੰ ਤਾੜਦਾ ਹੈ ਅਤੇ ਆਪਣੀ ਵਿਵਸਥਾ ਤੋਂ ਸਿੱਖਿਆ ਦਿੰਦਾ ਹੈ, ਤਾਂ ਜੋ ਤੂੰ ਉਹਨੂੰ ਬੁਰਿਆਂ ਦਿਨਾਂ ਤੋਂ ਚੈਨ ਦੇਵੇਂ, ਜਦ ਤੀਕ ਦੁਸ਼ਟਾਂ ਦੇ ਲਈ ਟੋਆ ਨਾ ਪੁੱਟਿਆ ਜਾਵੇ। ਯਹੋਵਾ ਤਾਂ ਆਪਣੀ ਪਰਜਾ ਨੂੰ ਨਾ ਛੱਡੇਗਾ, ਨਾ ਆਪਣੀ ਮਿਰਾਸ ਨੂੰ ਤਿਆਗੇਗਾ। ਜਾਂ ਨਿਆਂ ਧਰਮ ਵੱਲ ਮੁੜ ਆਵੇਗਾ, ਤਾਂ ਸਾਰੇ ਸ਼ੁੱਧ ਮਨ ਵਾਲੇ ਉਹਦੇ ਮਗਰ ਲੱਗਣਗੇ। ਮੇਰੇ ਲਈ ਬੁਰਿਆਰਾਂ ਉੱਤੇ ਕੌਣ ਉੱਠੇਗਾ ਅਤੇ ਮੇਰੇ ਲਈ ਬਦਕਾਰਾਂ ਦਾ ਸਾਹਮਣਾ ਕੌਣ ਕਰੇਗਾ? ਜੇ ਯਹੋਵਾ ਮੇਰਾ ਸਹਾਇਕ ਨਾ ਹੁੰਦਾ, ਤਾਂ ਮੇਰੀ ਜਾਨ ਝੱਟ ਖਾਮੋਸ਼ੀ ਵਿੱਚ ਜਾ ਵਸਦੀ। ਜਦ ਮੈਂ ਆਖਿਆ, ਮੇਰਾ ਪੈਰ ਡੋਲਦਾ ਹੈ, ਤਾਂ ਹੇ ਯਹੋਵਾ, ਤੇਰੀ ਦਇਆ ਮੈਨੂੰ ਸੰਭਾਲਦੀ ਸੀ। ਜਾਂ ਮੇਰੇ ਅੰਦਰ ਬਹੁਤ ਚਿੰਤਾ ਹੁੰਦੀ ਹੈ, ਤਾਂ ਤੇਰੀਆਂ ਤਸੱਲੀਆਂ ਮੇਰੇ ਜੀਅ ਨੂੰ ਖੁਸ਼ ਕਰਦੀਆਂ ਹਨ। ਹਾਲੇਲੂਇਆ, ਆਮੀਨ। ਸੋ ਅੱਜ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ, ਇਸ ਵਚਨ ਦੇ ਵਿੱਚੋਂ, ਜ਼ਬੂਰਾਂ ਦੀ ਕਿਤਾਬ ਚੁਰਾਨਵੇਂ ਨੰਬਰ ਅਧਿਆਏ ਤੇ ਉਹਦੀ ਗਿਆਰਾਂ ਤੋਂ ਲੈ ਕੇ ਉੱਨੀ ਨੰਬਰ ਪੰਕਤੀ ਦੇ ਵਿੱਚੋਂ, ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਸਾਨੂੰ ਅੱਜ ਇੱਕ ਵੱਡੀ ਤਸੱਲੀ ਮਿਲੀ ਹੈ ਕਿ ਯਹੋਵਾ ਆਦਮੀ ਦੀਆਂ ਸੋਚਾਂ ਨੂੰ ਜਾਣਦਾ ਹੈ। ਸਾਡਾ ਪਰਮੇਸ਼ਵਰ ਸਾਡੀਆਂ ਸੋਚਾਂ ਨੂੰ ਜਾਣਦਾ ਹੈ। ਸੱਚਮੁੱਚ ਜੋ ਕੁਝ ਵੀ ਸਾਡੇ ਅੰਦਰ ਚੱਲ ਰਿਹਾ, ਉਸ ਤੋਂ ਕੁਝ ਵੀ ਛੁਪਿਆ ਹੋਇਆ ਨਹੀਂ ਆ। ਜੋ ਤੁਹਾਡੀਆਂ ਚਿੰਤਾ ਹਨ, ਜੋ ਤੁਹਾਡੇ ਬੋਝ ਹਨ, ਸਭ ਪਰਮੇਸ਼ਵਰ ਜੀ ਦੇ ਅੱਗੇ ਧਰੇ ਹੋਏ ਹਨ ਔਰ ਉਹਨਾਂ ਨੂੰ ਦੇਖ ਰਹੇ ਹਨ। ਇਸ ਲਈ ਭਰੋਸਾ ਰੱਖੋ, ਕਿਉਂਕਿ ਸਾਡਾ ਪਰਮੇਸ਼ਵਰ ਜ਼ੋਰਾਵਰ ਪਰਮੇਸ਼ਵਰ ਹੈ, ਆਸ ਦਾ ਪਰਮੇਸ਼ਵਰ ਹੈ, ਸਾਡੇ ਦੁੱਖਾਂ ਤੋਂ ਛੁਡਾਉਣ ਵਾਲਾ ਪਰਮੇਸ਼ਵਰ ਹੈ। ਕਿਉਂਕਿ ਵਚਨ ਦੇ ਵਿੱਚ ਇਦਾਂ ਹੀ ਲਿਖਿਆ। ਔਰ ਜਦੋਂ ਸਾਨੂੰ ਵਚਨ ਤਾੜਨਾ ਕਰਦਾ ਆ, ਕਈ ਜਗ੍ਹਾ ਤੇ ਜਾ ਕੇ ਵਚਨ ਸਖਤ ਹੋ ਜਾਂਦਾ ਆ ਔਰ ਉਹ ਸਾਨੂੰ ਤਾੜਦਾ ਆ, ਪਰ ਵਚਨ ਦਾ ਤਾੜਨਾ ਸਾਨੂੰ ਬੁੱਧੀ ਬਖਸ਼ਦਾ ਆ ਔਰ ਸਾਨੂੰ ਬੁਰਿਆਂ ਦਿਨਾਂ ਤੋਂ ਬਚਾਉਣ ਦੇ ਲਈ ਵਚਨ ਸਾਡੀ ਤਾੜਨਾ ਕਰਦਾ। ਇਸ ਲਈ my dear friends, my dear brothers and sisters and dear viewers, ਮੈਂ ਤੁਹਾਨੂੰ ਇਹ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਕਦੀ ਵੀ ਵਚਨ ਦੀ ਤਾੜਨਾ ਤੋਂ ਨਿਰਾਸ਼ ਨਾ ਹੋਵੋ, ਕਿਉਂਕਿ ਵਚਨ ਸਾਨੂੰ ਸ਼ੁੱਧ ਕਰਦਾ ਹੈ, ਵਚਨ ਸਾਨੂੰ ਸਿੱਧ ਕਰਦਾ ਹੈ, ਵਚਨ ਸਾਨੂੰ ਸਿੱਖਿਆ ਦਿੰਦਾ ਹੈ। ਇਸ ਲਈ ਵਚਨ ਵਿੱਚ ਬਣੇ ਰਹਿਣ ਦੀ ਕੋਸ਼ਿਸ਼ ਕਰੋ, ਤਾਂ ਜੋ ਆਉਣ ਵਾਲੇ ਬੁਰਿਆਂ ਸਮਿਆਂ ਦੇ ਵਿੱਚ ਅਸੀਂ ਪਰਮੇਸ਼ਵਰ ਜੀ ਦੀ ਹਜ਼ੂਰੀ ਦੇ ਵਿੱਚ ਸਹੀ ਤਰੀਕੇ ਦੇ ਨਾਲ ਸ਼ੁੱਧ ਮਨ ਵਾਲਿਆਂ ਦੀ ਗਿਣਤੀ ਦੇ ਵਿੱਚ ਖੜੇ ਹੋ ਸਕੀਏ। ਔਰ ਕਿੰਨੀ ਖੁਸ਼ੀ ਦੀ ਗੱਲ ਹੈ ਕਿ ਵਚਨ ਦੇ ਵਿੱਚ ਲਿਖਿਆ, ਜੇ ਯਹੋਵਾ ਮੇਰਾ ਸਹਾਇਕ ਨਾ ਹੁੰਦਾ ਤਾਂ ਮੇਰੀ ਜਾਨ ਝੱਟ ਖਾਮੋਸ਼ੀ ਵਿੱਚ ਜਾ ਵਸਦੀ।
ਸੱਚਮੁੱਚ ਜੇ ਸਾਡਾ ਪਰਮੇਸ਼ਵਰ ਸਾਨੂੰ ਨਾ ਬਚਾਉਂਦਾ, ਜੇ ਸਾਡਾ ਪਰਮੇਸ਼ਵਰ ਸਾਡੇ ਦੁੱਖਾਂ ਵਿੱਚੋਂ ਸਾਨੂੰ ਆਜ਼ਾਦ ਨਾ ਕਰਦਾ, ਤੇ ਸੱਚਮੁੱਚ ਸਾਨੂੰ ਛੁਡਾਉਣ ਵਾਲਾ ਕੋਈ ਨਹੀਂ ਸੀ। ਆਪਾਂ ਤਾਂ ਦਰ-ਦਰ ਤੇ ਭਟਕ ਕੇ ਦੇਖ ਲਿਆ ਸੀ, ਪਰ ਸੱਚਮੁੱਚ ਪਰਮੇਸ਼ਵਰ ਨੇ ਤੁਹਾਨੂੰ ਚੁਣਿਆ, ਪਰਮੇਸ਼ਵਰ ਨੇ ਮੈਨੂੰ ਚੁਣਿਆ ਤੇ ਸਾਨੂੰ ਸਾਡੇ ਦੁੱਖਾਂ ਤੋਂ ਆਜ਼ਾਦ ਕੀਤਾ। ਇਸ ਲਈ ਪਰਮੇਸ਼ਵਰ ਦਾ ਵਚਨ ਜਿਹੜਾ ਹੈ ਉਹ ਸਾਡੇ ਪੈਰਾਂ ਨੂੰ ਡੋਲਣ ਤੋਂ ਬਚਾਉਂਦਾ ਆ, ਉਹ ਸਾਡਾ ਆਸਰਾ ਬਣ ਜਾਂਦਾ ਆ। ਔਰ ਵਚਨ 'ਚ ਲਿਖਿਆ, ਜਦੋਂ ਮੇਰੇ ਅੰਦਰ ਬਹੁਤ ਚਿੰਤਾ ਹੁੰਦੀ ਆ ਤਾਂ ਤੇਰੀਆਂ ਤਸੱਲੀਆਂ ਮੇਰੇ ਜੀਅ ਨੂੰ ਖੁਸ਼ ਕਰਦੀਆਂ ਹਨ। ਇਸ ਲਈ ਜਦੋਂ ਵੀ ਤੁਹਾਡੇ ਅੰਦਰ ਬਹੁਤ ਚਿੰਤਾ ਹੁੰਦੀ ਆ ਆਪਣੇ ਆਪਣੇ ਫਿਊਚਰ ਦੀ, ਆਪਣੇ ਬੱਚਿਆਂ ਦੇ ਫਿਊਚਰ ਦੀ ਜਾਂ ਕਿਸੇ ਵੀ ਹੋਰ ਚੀਜ਼ ਨੂੰ ਲੈ ਕੇ, ਜਦੋਂ ਤੁਹਾਡੇ ਅੰਦਰ ਬਹੁਤ ਚਿੰਤਾ ਹੁੰਦੀ ਆ ਤਾਂ ਆਪਣੀ ਸਾਰੀ ਚਿੰਤਾ ਪਰਮੇਸ਼ਵਰ ਦੇ ਅੱਗੇ ਰੱਖ ਦਿਓ। ਔਰ ਪਰਮੇਸ਼ਵਰ ਦਾ ਵਚਨ ਸਾਨੂੰ ਤਸੱਲੀ ਬਖਸ਼ਦਾ, ਕਿਉਂਕਿ ਵਚਨ ਦੇ ਵਿੱਚ ਲਿਖਿਆ, ਮੈਂ ਨਾ ਤੈਨੂੰ ਤਿਆਗਾਂਗਾ, ਨਾ ਮੈਂ ਤੈਨੂੰ ਛੱਡਾਂਗਾ, ਮੈਂ ਤੇਰੇ ਅੰਗ ਸੰਗ ਰਹਾਂਗਾ। ਇਸ ਲਈ ਸਾਡਾ ਪਰਮੇਸ਼ਵਰ ਸਾਨੂੰ ਇਕੱਲਿਆਂ ਛੱਡਣ ਵਾਲਾ ਪਰਮੇਸ਼ਵਰ ਨਹੀਂ ਆ, ਪਰ ਦੁੱਖਾਂ ਦੇ ਵਿੱਚ ਵੀ ਸਹਾਰਾ ਦੇਣ ਵਾਲਾ ਪਰਮੇਸ਼ਵਰ ਹੈ। ਸੋ ਪਰਮੇਸ਼ਵਰ ਜੀ ਦੀ ਕਿਰਪਾ ਹੁਣ ਤੋਂ ਲੈ ਕੇ ਹਮੇਸ਼ਾ ਤੀਕਰ ਪਰਮੇਸ਼ਵਰ ਜੀ ਦੇ ਚਾਹਣ ਵਾਲਿਆਂ ਦੇ ਨਾਲ ਬਣੀ ਰਹੇ। ਆਮੀਨ।